ਆ ਸਿਰਸੇ ਵਾਲਾ ਦੇਖ ਲਓ ਭਾਈ, ਫੇਰ ਪੰਜਾਹ ਦਿਨਾਂ ਲਈ। ਉਹ ਬਾਈ, ਉਹਨੂੰ ਬਾਹਰ ਹੀ ਰਹਿਣ ਦੋ, ਅੰਦਰ ਕਾਹਦੇ ਉਹਨੂੰ ਕਰਦੇ ਆ? ਅੰਦਰ ਉਹਨੂੰ ਕੀ ਕਰਨ ਨੂੰ ਭੇਜਦੇ ਆ? ਸਾਡੇ ਸਿੰਘ ਵੀਰ ਜੇਲ੍ਹਾਂ 'ਚ ਆ ਪਿਛਲੇ ਤੀਹ ਸਾਲਾਂ ਤੋਂ, ਉਹਨਾਂ ਦੀਆਂ ਸਜ਼ਾਵਾਂ ਵੀ ਸਾਰੀਆਂ ਪੂਰੀਆਂ ਹੋ ਚੁੱਕੀਆਂ, ਉਹਨਾਂ ਨੂੰ ਛੱਡਦੇ ਨਹੀਂ। ਆਪਾਂ ਨੂੰ ਇਹ ਵਹਿਮ ਹੈ ਵੀ ਪੰਜਾਬੀਆਂ ਦੀ ਬੱਲੇ ਬੱਲੇ, ਸਿੱਖਾਂ ਦੀ ਬੱਲੇ ਬੱਲੇ, ਕੋਈ ਬੱਲੇ ਬੱਲੇ ਨਹੀਂ। ਸਭ ਤੋਂ ਵੱਧ ਵਹਿਮ ਦਾ ਸ਼ਿਕਾਰ ਅਸੀਂ ਲੋਕ ਆ ਦੁਨੀਆ 'ਚ, ਪੰਜਾਬੀ ਸਿੱਖ। ਤੁਹਾਡੀ ਕਰਾਉਣਾ ਮੈਂ ਭਗਤਾਂ ਦੀ ਜਪ ਨਾਮ ਜਪ ਨਾਮ। ਜਿਹੜੇ ਸੁਖਵੀਰ ਹੋਇਆ, ਪ੍ਰਕਾਸ਼ ਹੋਇਆ, ਇਹ ਤਾਂ ਚਾਹੁੰਦੇ ਆ ਵੀ ਨਹੀਂ ਆਉਣ, ਫੇਰ ਇਹਨਾਂ ਨੂੰ ਕੀ, ਇਹਨਾਂ ਨੂੰ ਤਾਂ ਹੁਣ ਵੀ ਨਹੀਂ ਕੁੱਤਾ ਪੁੱਛਦਾ, ਬਾਅਦ ਚ ਤਾਂ ਕੀ ਨੂੰ ਪੁੱਛਣਾ। ਸਿਰਸੇ ਵਾਲੇ ਨੂੰ ਫਿਰ ਪਰੋਲ ਦੇਤੀ ਪੰਜਾਹ ਦਿਨਾਂ ਦੀ। ਸਾਡੇ ਸਿੰਘ ਵੀਰ ਜੇਲ੍ਹਾਂ 'ਚ ਆ ਪਿਛਲੇ ਤੀਹ ਸਾਲਾਂ ਤੋਂ, ਉਹਨਾਂ ਦੀਆਂ ਸਜ਼ਾਵਾਂ ਵੀ ਸਾਰੀਆਂ ਪੂਰੀਆਂ ਹੋ ਚੁੱਕੀਆਂ, ਉਹਨਾਂ ਨੂੰ ਛੱਡਦੇ ਨਹੀਂ। ਆ ਸਿਰਸੇ ਵਾਲਾ ਦੇਖ ਲਓ ਭਾਈ, ਫੇਰ ਪੰਜਾਹ ਦਿਨਾਂ ਲਈ। ਉਹ ਬਾਈ, ਉਹਨੂੰ ਬਾਹਰ ਹੀ ਰਹਿਣ ਦੋ, ਅੰਦਰ ਕਾਹਦੇ ਉਹਨੂੰ ਕਰਦੇ ਆ? ਅੰਦਰ ਉਹਨੂੰ ਕੀ ਕਰਨ ਨੂੰ ਭੇਜਦੇ ਆ? ਹੈ ਛੱਤੀ ਵਾਰੀ ਪਰੋਲ ਦੇਤੀ ਯਾਰ, ਚੌਥੇ ਕੁ ਵੀਕ ਚਲੋ ਜੀ ਬਾਹਰ ਬਾਹਰ ਬਾਹਰ। ਹੱਦ ਆ ਯਾਰ, ਸ਼ਰੇਆਮ ਧੱਕਾ ਸਿੱਖਾਂ ਨਾਲ। ਬਾਈ, ਮੈਂ ਤੁਹਾਨੂੰ ਗੱਲਾਂ ਸੁਣਾਉਣੀਆਂ ਕੁਝ ਸੱਚੀਆਂ। ਆਪਾਂ ਨੂੰ ਇਹ ਵਹਿਮ ਹੈ ਵੀ ਪੰਜਾਬੀਆਂ ਦੀ ਬੱਲੇ ਬੱਲੇ, ਸਿੱਖਾਂ ਦੀ ਬੱਲੇ ਬੱਲੇ, ਕੋਈ ਬੱਲੇ ਬੱਲੇ ਨਹੀਂ। ਸਭ ਤੋਂ ਵੱਧ ਵਹਿਮ ਦਾ ਸ਼ਿਕਾਰ ਅਸੀਂ ਲੋਕ ਆ ਦੁਨੀਆ 'ਚ, ਪੰਜਾਬੀ ਸਿੱਖ। ਪਤਾ ਸਿੰਘ ਵੀ ਆ ਜੇਲ੍ਹਾਂ ਤੋਂ ਪਿਛਲੇ ਤੀਹ ਸਾਲਾਂ 'ਚ ਕਰੋਨਾ ਕਰੋਨਾ 'ਚ ਜਦੋਂ ਪੰਜ ਸੱਤ ਦਿਨਾਂ ਲਈ ਸਾਨੂੰ ਘਰੇ ਬਹਿਣਾ ਪਿਆ ਸੀ, ਸਾਡੇ ਕੋਲ ਫੋਨ ਵੀ ਸੀ, ਸਾਰੀਆਂ ਸੁੱਖ ਸਹੂਲਤਾਂ ਸੀ, ਕਿੱਦਾਂ ਤਰਾਹ ਤਰਾਹ ਨਿਕਲ ਗਈ ਸੀ ਸਾਡੀ। ਉਹ ਦੇਖ ਲਓ, ਪਿਛਲੇ ਤੀਹ ਸਾਲਾਂ ਤੋਂ ਇੰਨੇ ਕੁ ਕਮਰਿਆਂ 'ਚ ਆ, ਕੋਈ ਸੁੱਖ ਸਹੂਲਤ ਨਹੀਂ। ਕਿਹਦੇ ਲਈ ਆ ਯਾਰ? ਉਹਨਾਂ ਦਾ ਕੋਈ ਰੌਲਾ ਆ? ਕੋਈ ਉਹਨਾਂ ਦਾ ਘਰ ਦਾ ਰੌਲਾ ਆ ਕੋਈ ਯਾਰ? ਸਾਡੇ ਲਈ ਆ ਤੇ ਆਪਾਂ ਉਹਨਾਂ ਲਈ ਹਾਅ ਦਾ ਵੀ ਨਹੀਂ ਨਾਰਾ ਮਾਰਦੇ। ਇਹ ਸਿੱਖਾਂ ਨਾਲ ਸ਼ੁਰੂ ਤੋਂ ਹੀ ਇਹ ਇਦਾਂ ਕਰਦੇ ਸੀ, ਹੈ ਤੇ ਕਰਨਗੇ, ਕਰਨਗੇ ਇਦਾਂ, ਅਜੇ ਵੀ ਕਰਨਗੇ। ਸਾਡੇ ਲੋਕਾਂ ਨੂੰ ਅਕਲ ਪਤਾ ਨਹੀਂ ਕਦੋਂ ਆਉਣੀ ਯਾਰ, ਪਤਾ ਨਹੀਂ ਕਿਹੜੇ ਵਹਿਮ 'ਚ ਘੁੰਮਦੇ ਆ। ਹੈ ਉਹ ਰਾਜੀਵ ਗਾਂਧੀ ਜਿਹਨੇ ਮਾਰਿਆ, ਜਿਹਨੇ ਪ੍ਰਧਾਨ ਮੰਤਰੀ ਮਾਰਿਆ, ਉਹ ਬਾਹਰ ਘੁੰਮਦੇ ਸਾਰੇ। ਉਹ ਨੀਲਮ ਹੋਈ ਜਾਂ ਹੋਰ ਜਿਨ੍ਹਾਂ ਨੇ ਵੀ ਰਾਜੀਵ ਗਾਂਧੀ ਨੂੰ ਮਾਰਿਆ ਸੀ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਉਹ ਸਾਰੇ ਬਾਹਰ ਘੁੰਮਦੇ, ਨਜ਼ਾਰੇ ਲੈਂਦੇ ਜ਼ਿੰਦਗੀ ਦੇ। ਤੇ ਜਿਨ੍ਹਾਂ ਨੇ ਸਾਡੇ ਸਿੰਘਾਂ ਸੂਰਮਿਆਂ ਨੇ ਮੁੱਖ ਮੰਤਰੀ ਬੇਅੰਤਾ ਪਾਪੀ ਮਾਰਿਆ, ਉਹ ਜੇਲ੍ਹਾਂ 'ਚ ਆ। ਤੁਸੀਂ ਇੱਥੋਂ ਆਈਡੀਆ ਲਾ ਸਕਦੇ, ਜਿਹਨੀ ਮੁੱਖ ਮੰਤਰੀ ਦਾ ਛੋਟਾ ਅਹੁਦਾ ਹੁੰਦਾ, ਪ੍ਰਧਾਨ ਮੰਤਰੀ ਪੂਰੇ ਦੇਸ਼ ਦਾ, ਮੁੱਖ ਮੰਤਰੀ ਇਕੱਲੇ ਰਾਜ ਦਾ। ਜਿਹਨੇ ਮੁੱਖ ਮੰਤਰੀ ਮਾਰਿਆ ਉਹ ਜੇਲ੍ਹ 'ਚ ਆ, ਜਿਹਨੇ ਪ੍ਰਧਾਨ ਮੰਤਰੀ ਮਾਰਿਆ ਉਹ ਬਾਹਰ ਆ। ਤੁਸੀਂ ਇੱਥੋਂ ਆਈਡੀਆ ਲਾ ਸਕਦੇ ਸਾਡੀ ਪਹੁੰਚ ਕਿੰਨੀ ਕੁ ਆ। ਅਸੀਂ ਵਹਿਮ 'ਚ ਹੀ ਘੁੰਮਦੇ ਹੋ, ਸਿੱਖਾਂ ਦੀ ਬੱਲੇ ਬੱਲੇ, ਪੰਜਾਬੀਆਂ ਦੀ ਬੱਲੇ ਬੱਲੇ, ਸਾਡੀ ਚੱਕ ਦੋ ਰੱਖ ਦੋ। ਕਿਹੜੀ ਬੱਲੇ ਬੱਲੇ ਯਾਰ? ਆ ਰੇਪਿਸਟ ਜਿਹਨੂੰ ਵੀਹ ਸਾਲ ਦੀ ਸਜ਼ਾ, ਚੌਥੇ ਕੁ ਦਿਨ ਆ ਜਾਂਦਾ ਆ ਪੂਰੀ ਸਿਕਿਉਰਿਟੀ ਨਾਲ। ਹੈ ਤੁਹਾਡੀ ਕਰਾਉਣਾ ਮੈਂ ਭਗਤਾਂ ਦੀ ਜਪ ਨਾਮ ਜਪ ਨਾਮ ਹੈ। ਸੋ ਇਹ ਆ, ਸਭ ਨੂੰ ਬੇਨਤੀ ਯਾਰ, ਜਿੰਨੇ ਜੋਗੇ ਵੀ ਹੈਗੇ ਆਪਣੇ ਸੋਸ਼ਲ ਮੀਡੀਆ ਤੇ ਹਾਅ ਦਾ ਨਾਰਾ, ਹਾਂਜੀ, ਰੱਬ ਨੂੰ ਜਾਨ ਦੇਣੀ ਹੈ ਯਾਰ। ਹੈ ਕਦੀ ਸੋਚਿਓ ਬੈਠ ਕੇ, ਜਿਹੜੇ ਵੀ ਸੁਣਦੇ ਆ, ਵੀ ਜਿਹੜੇ ਧਰਮ 'ਚ ਆਪਾਂ ਜੰਮੇ ਉਹਨੇ ਸਾਡੇ ਲਈ ਕੀਤਾ ਜੋ ਵੀ ਕੀਤਾ, ਠੀਕ ਆ। ਤੁਸੀਂ ਕਹਿੰਦੇ ਚਲੋ ਦੂਜੇ ਧਰਮ ਵਾਲੇ ਕਹਿੰਦੇ ਵੀ ਉਹਨਾਂ ਨੇ ਮਾੜਾ ਕੀਤਾ, ਉਹਨੂੰ ਸਜ਼ਾ ਵੀ ਉਹਨਾਂ ਨੂੰ ਮਿਲ ਚੁੱਕੀ। ਹੁਣ ਇਸ ਵੇਲੇ ਇਸ ਵੇਲੇ ਵੀਹ ਸੌ ਚੌਵੀ ਚੱਲ ਰਿਹਾ, ਉਹਨਾਂ ਦਾ ਕਸੂਰ ਤਾਂ ਦੱਸ ਦਿਓ ਯਾਰ, ਕਿਹੜੀ ਗੱਲੋਂ ਉਹ ਜੇਲ੍ਹਾਂ 'ਚ ਆ? ਹੈ ਸੋ ਇਹੀ ਗੱਲ ਆ ਭਰਾਵੋ, ਆ ਜਿਹੜੇ ਸੁਖਵੀਰ ਹੋਇਆ, ਪ੍ਰਕਾਸ਼ ਹੋਇਆ, ਇਹ ਤਾਂ ਚਾਹੁੰਦੇ ਆ ਵੀ ਨਹੀਂ ਆਉਣ, ਫੇਰ ਇਹਨਾਂ ਨੂੰ ਕੀ, ਇਹਨਾਂ ਨੂੰ ਤਾਂ ਹੁਣ ਵੀ ਨਹੀਂ ਕੁੱਤਾ ਪੁੱਛਦਾ, ਬਾਅਦ ਚ ਤਾਂ ਕੀ ਨੂੰ ਪੁੱਛਣਾ। ਇਹਨਾਂ ਨੂੰ ਇਹ ਆ ਵੀ ਉਹਨਾਂ ਨੂੰ ਲੋਕਾਂ ਨੇ ਪੁੱਛਣ ਲੱਗ ਪੈਣਾ, ਇਹਨਾਂ ਦਾ ਤਾਂ ਜ਼ੋਰ ਲੱਗਾ ਪਿਆ ਆ।
ਠੀਕ ਆ ਨਾ? ਇਹੀ ਬੇਨਤੀ ਬਾਈ, ਜਾਗਰੂਕ ਹੋਵੋ, ਹਾਅ ਦਾ ਨਾਰਾ ਮਾਰੋ, ਇਹੀ ਕਹਿਣਾ ਚਾਹੁੰਦੇ ਆ।